ਅੱਜ ਨੌਸ਼ਹਿਰਾ ਪੰਚਾਇਤ ਦੇ ਵਿੱਚ ਇਹ ਇੱਕ ਇੱਧਰਲੀ ਸਾਈਡ ਹੈ ਜਿਹੜੀ ਆਰਿਆਂ ਵਾਲੀ, ਤੇ ਕਿਹੜੀ ਕਲੋਨੀ ਆ? ਗੋਬਿੰਦ ਨਗਰ। ਇਹ ਛੋਟਾ ਜਿਹਾ ਇੱਕ ਏਰੀਆ, ਮੇਰਾ ਖਿਆਲ ਨਹੀਂ ਕੋਈ ਘਰ ਬਾਕੀ ਹੋਵੇ ਜਿੱਥੋਂ ਕੋਈ ਭੈਣ ਜਾਂ ਬੀਬੀ ਜਾਂ ਕੋਈ ਘਰ ਦਾ ਜੀ ਨਹੀਂ ਆਇਆ। ਹਰ ਘਰ ਚੋਂ ਆਏ ਆ। ਬਾਕੀ ਇਹ ਪੰਚਾਇਤ ਜਿਹੜੀ ਆ, ਇਹਦਾ ਇੱਕ ਪ੍ਰੋਗਰਾਮ ਆਂਦੇ ਉਧਰ ਦੂਜਾ ਪਾਸਾ ਜਿਹੜਾ ਉਧਰ ਵੀ ਕਰਨਾ। ਤੇ ਮੈਂ ਤੇ ਹੈਰਾਨ ਆ ਵੀ ਇਸ ਤਰ੍ਹਾਂ ਅੱਗੇ ਨਹੀਂ ਕਦੀ ਹੋਇਆ। ਜਿੱਤੇ ਵੀ ਅਸੀਂ, ਹਾਰੇ ਵੀ ਆ, ਪਰ ਜੋ ਉਤਸ਼ਾਹ ਇਸ ਵਾਰ ਦਿਖ ਰਿਹਾ ਤੁਹਾਡੇ ਸਾਹਮਣੇ ਹੀ ਆ। ਨਾਨਕ ਚੰਦ ਜੀ ਪੁਰਾਣੇ ਜਨਸੰਘੀ ਆ, ਜਨਮਜਾਤ ਜਨਸੰਘੀ ਆ, ਬੀਜੇਪੀ ਵਾਲੇ ਆ। ਇਹ ਵੀ ਇਸ ਕਰਕੇ ਕਹਿ ਰਿਹਾ ਵੀ ਆਪਾਂ ਹੁਣ ਉਮਰਾਂ ਨਾ ਲੰਘਾਈਏ, ਵੀ ਬਟਨ ਦੱਬਦੇ ਪੰਜ ਸਾਲ ਉਮਰ ਲੰਘ ਜਾਂਦੀ ਆ, ਤੇ ਪੰਜ ਪੰਜ ਸਾਲ ਕਰਕੇ ਉਮਰਾਂ ਲੰਘਾ ਲਈਆਂ, ਕੰਮ ਕਿਸੇ ਨੇ ਨਹੀਂ ਕੀਤਾ। ਇਸ ਕਰਕੇ ਇਹ ਵੀ ਇਸੇ ਕਰਕੇ ਹੀ ਮੈਨੂੰ ਆਸ਼ੀਰਵਾਦ ਦਿੰਦੇ ਪਏ ਆ ਵੀ ਆਪਾਂ ਐਰਕੀ ਕੰਮ ਵਾਲੇ ਬੰਦੇ ਨਾਲ ਆ। ਤੇ ਤਦ ਕਰਕੇ ਸਭ ਨੂੰ ਹੀ ਇਹਨਾਂ ਨੇ ਕਿਹਾ, ਜਿੰਨੇ ਭੈਣ ਭਰਾ ਆਂਦੇ ਆ ਮੇਰੇ, ਭਾਵੇਂ ਕੋ ਬੀਜੇਪੀ ਵਾਲੇ ਹੋਣ, ਭਾਵੇਂ ਕਾਂਗਰਸੀ ਹੋਣ, ਭਾਵੇਂ ਝਾੜੂ ਵਾਲੇ ਹੋਣ, ਕਿਸੇ ਪਾਰਟੀ ਦੇ ਹੋਣ, ਸਾਰੇ ਹੀ ਪਾਰਟੀਆਂ ਤੋਂ ਇਹਨਾਂ ਨੇ ਇਹੀ ਸੰਦੇਸ਼ ਦਿੱਤਾ ਵੀ ਸਾਰੇ ਪਾਰਟੀਆਂ ਤੋਂ ਉੱਪਰ ਉੱਠ ਕੇ ਐਰਕੀ ਕੰਮ ਨੂੰ ਵੋਟ ਪਾਈਏ। ਤਜਰਬੇ ਬੜੇ ਹੋ ਗਏ, ਮੇਰੇ ਤੋਂ ਬਾਅਦ ਵੀ ਦੋ ਤਜਰਬੇ ਲੋਕਾਂ ਕਰ ਲਏ। ਇੱਕ ਵਾਰੀ ਪੰਜੇ ਵਾਲਾ ਲਿਆਂਦਾ, ਫਿਰ ਝਾੜੂ ਵਾਲਾ ਲਿਆਂਦਾ। ਇਹ ਪੰਜੇ ਝਾੜੂ ਨਾਲ ਕੰਮ ਥੋੜ੍ਹੀ ਹੋਣਾ, ਕੰਮ ਤੇ ਬੰਦੇ ਕਰਨਾ। ਇਸ ਕਰਕੇ ਬੰਦਾ ਚੁਣੋ। ਮੇਰਾ ਮਿਸ਼ਨ ਹੈ ਇੱਕ, ਇਸ ਗੁਰੂ ਨਗਰੀ ਵਾਸਤੇ ਮੇਰਾ ਜੀਵਨ ਸਮਰਪਿਤ ਹੈ। ਮੈਂ ਤੇ ਇਹ ਚਾਹੁੰਦਾ ਵੀ ਇਸ ਦੁਨੀਆ ਤੋਂ ਜਾਈਏ ਨਾ, ਇੰਨੀਆਂ ਕਿ ਚੰਗੀਆਂ ਯਾਦਾਂ ਬਣਾ ਕੇ ਜਾਈਏ, ਪੀੜ੍ਹੀਆਂ ਯਾਦ ਕਰਨ। ਲੱਤ ਲਾਉਣੀ ਆਉਂਦੀ ਆ, ਇੱਥੋਂ ਕੰਮ ਕਰੀਏ ਨਾ, ਜਿੱਥੇ ਚਾਹ ਉੱਥੇ ਰਾਹ, ਦੁਨੀਆ ਦੇ ਕੰਮ ਕੋਈ ਔਖਾ ਨਹੀਂ। ਜਾਣ ਵਾਲੇ ਚੰਦਰਮਾ ਤੇ ਚਲ ਗਏ, ਰਸਤਾ ਬਣਾ ਲਿਆ, ਮੱਥਾ ਟੇਕਦੇ ਹੁੰਦੇ ਆ ਵੀ ਇਹ ਦੇਵਤਾ ਚੰਦਰਮਾ ਦੇਵਤਾ ਵਾ, ਹਨਾ? ਤੇ ਇੱਛਾ ਹੋਈ ਤੇ ਚੰਦਰਮੇ ਤੇ ਧਰਤੀ ਤੇ ਕੋਈ ਔਖਾ ਕੰਮ ਹੋ ਸਕਦਾ? ਜੇ ਬੰਦਾ ਪੁਲਾੜ 'ਚ ਪਹੁੰਚ ਜਾਂਦਾ, ਚੰਦਰਮਾ ਤੇ ਮੰਗਲ ਗ੍ਰਹਿ ਤੇ ਪਹੁੰਚ ਜਾਂਦਾ, ਤੇ ਧਰਤੀ ਤੇ ਕਿਹੜਾ ਕੰਮ ਔਖਾ? ਕੋਈ ਕੰਮ ਔਖਾ ਨਹੀਂ। ਜਿਗਰਾ ਹੀ ਨਹੀਂ ਪੈਂਦਾ, ਪੈਰ ਹੀ ਨਹੀਂ ਪੁੱਟਦੇ। ਕੋਈ ਪੈਰ ਨਾ ਪੁੱਟੂ ਤੇ ਪਹੁੰਚੂ ਕਿੱਥੇ? ਪੈਰ ਪੁੱਟਾਂਗੇ ਤੇ ਕਿਤੇ ਪਹੁੰਚਾਂਗੇ ਮੰਜ਼ਿਲ ਤੇ। ਇਹ ਜਿੰਨੇ ਨੁਮਾਇੰਦੇ ਆ ਨਾ, ਸਭ ਪ੍ਰਾਪਰਟੀ ਡੀਲਰੀਆਂ ਦੇ ਮਜ਼ੇ ਲੈਣ ਆਉਂਦੇ ਆ। ਤੇ ਤਦ ਹੀ ਮੈਂ ਆਨਾ, ਸਤੱਤਰਾਂ ਸਾਲਾਂ ਦੇ ਇਸ ਆਜ਼ਾਦੀ ਦੇ ਇਤਿਹਾਸ 'ਚ ਇੱਕ ਸਿੰਗਲ ਐਮਪੀ ਨਹੀਂ ਹੈਗਾ ਜਿਹਨੇ ਇੰਨਾ ਵੀ ਕੰਮ ਕੀਤਾ ਹੋਵੇ। ਝੂਠੋ ਹੀ ਝੂਠ ਹੈ ਜੋ ਕੁਦਰਤੀ ਤੌਰ ਤੇ ਸਰਕਾਰੀ ਸਕੀਮਾਂ ਸਕੂਮਾਂ ਹੋਈ ਜਾਂਦੀਆਂ, ਉਸ ਤੋਂ ਇਲਾਵਾ ਕਦੀ ਕਿਸੇ ਨੇ ਕਿਸੇ ਵਾਸਤੇ ਲੱਤ ਲਾਈ ਨਹੀਂ।
ਇਹਨਾਂ ਪੰਜ ਚਾਰ ਨੌਕਰੀਆਂ ਦਵਾਈਆਂ ਨੇ, ਕਦੀ ਕਿਸੇ ਕੋਲ ਚਾਹ ਦਾ ਕੱਪ ਨਹੀਂ ਪਿਆ, ਉਹਨਾਂ ਨੂੰ ਪਿਆਈ ਹੈ ਸਾਡੇ ਹੱਥੀਂ ਜਾ ਕੇ।
ਮਤਲਬ ਇਹ ਆ ਵੀ ਮਿਸ਼ਨ ਆ, ਇਮਾਨਦਾਰੀ ਨਾਲ ਕੰਮ ਕੀਤਾ, ਇੱਥੋਂ ਦਿਲੋਂ ਕੀਤਾ। ਮੇਰਾ ਕੋਈ ਪ੍ਰੋਫੈਸ਼ਨ ਥੋੜ੍ਹੀ ਆ, ਮੇਰਾ ਕੰਮ ਕਾਰੋਬਾਰ ਹੈ। ਉੱਥੋਂ ਮੈਂ ਕਹਿ ਕੇ ਉੱਠਿਆ, ਯਾਰ ਮੇਰਾ ਕੰਮ ਕਾਰੋਬਾਰ ਪੈਸੇ ਕਮਾਉਣ ਦਿਲ ਨਹੀਂ ਹੈਗਾ, ਮੈਨੂੰ ਸਮਾਜ ਸੇਵਾ ਦਾ ਕੰਮ ਹੈ। ਉਦੋਂ ਤਾਂ ਮੈਨੂੰ ਯਾਦ ਵੀ ਨਹੀਂ ਸੀ ਵੀ ਕਦੀ ਐਮ ਐਲ ਏ ਬਣਨਾ।
ਜਾਂ ਮੈਂ ਕਦੀ ਮੰਤਰੀ ਬਣਨਾ, ਇਹ ਤੇ ਰੱਬ ਦੀ ਮਰਜ਼ੀ ਆ, ਉਹਨੇ ਮੈਨੂੰ ਸੇਵਾ ਦੇ ਦਿੱਤੀ, ਉਹ ਵੀ ਗੁਰੂ ਨਗਰੀ ਦੀ। ਮੈਂ ਵਡਭਾਗੀ ਆ, ਇੱਥੇ ਦੁਨੀਆ ਭਰ ਤੋਂ ਲੋਕ ਨਤਮਸਤਕ ਮੱਥਾ ਟੇਕਣ ਆਉਂਦੇ ਆ, ਆਪਣੇ ਚੰਗੇ ਭਾਗ ਗਿਣਦੇ ਆ, ਵਡਭਾਗੀ ਗਿਣਦੇ ਆ ਇੱਥੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੇ ਚਰਨਾਂ 'ਚ, ਇੱਥੇ ਸੱਚਖੰਡ ਹਰਿਮੰਦਰ ਸਾਹਿਬ। ਅਸੀਂ ਕਿੱਡੇ ਭਾਗਾਂ ਵਾਲੇ ਆ, ਲੋਕਾਂ ਨੇ ਦੋ ਦੋ ਵਾਰੀ ਮੋਹਰਾਂ ਲਾ ਕੇ ਜਿਤਾਇਆ, ਬਟਨ ਦੱਬ ਕੇ ਫਤਵਾ ਦਿੱਤਾ ਤੇ ਹੁਣ ਫੇਰ ਤਿਆਰ ਆ ਲੋਕੀ। ਇਹ ਗੁਰੂ ਸਾਹਿਬ ਹੀ ਆ, ਉਹਨਾਂ ਦੀ ਇੱਛਾ ਵਾ, ਸੇਵਾਦਾਰ ਨੂੰ ਸੇਵਾ ਦਿੰਦੇ ਪਏ ਤੇ ਸੇਵਾ ਦਿਲੋਂ ਕਰਾਂਗੇ।
ਠੀਕ। ਧੰਨਵਾਦ।